ਭਾਜਪਾ ਵੱਲੋਂ 32 ਲੱਖ ਰਾਸ਼ਨ ਕਾਟ ਕੱਟਣ ਦੀ ਸਾਜ਼ਿਸ਼ ਪੰਜਾਬ ਸਰਕਾਰ ਨੇ ਕੀਤਾ ਵਿਰੋਧ ਦਾ ਐਲਾਨ ਕੈਬਨਿਟ ਮੰਤਰੀ ਭਜਨ ਸਿੰਘ ਈਟੀਓ ਦਾ ਭਾਜਪਾ ਸਰਕਾਰ ਤੇ ਹਮਲਾ ਗਰੀਬ ਵਿਰੋਧੀ ਤੇ ਪੰਜਾਬ ਵਿਰੋਧੀ ਨੀਤੀਆਂ ਲਾਗੂ ਆਮ ਆਦਮੀ ਪਾਰਟੀ ਨੇ ਦਿੱਤੀ ਚੇਤਾਵਨੀ ਕਿਹਾ ਕਿ ਕਿਸੇ ਵੀ ਗਰੀਬ ਦਾ ਰਾਸ਼ਨ ਕਾਟ ਨਹੀਂ ਕੱਟਣ ਦਿੱਤਾ ਜਾਵੇਗਾ ਲੋੜ ਪਈ ਤਾਂ ਸੜਕਾਂ ਤੇ ਕਰਾਂਗੇ ਸ਼ਰਸ਼ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਅੱਜ ਕੈਬਨਟ ਮੰਤਰੀ ਹਰਪਜਨ ਸਿੰਘ ਈਟੀਓ ਦੀ ਅਗਵਾਈ ਹੇਠ ਅੰਬਲਸਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਕੇਂਦਰ ਸਰਕਾਰ ਦੀ ਭਾਜਪਾ ਸਰਕਾਰ ਪੰਜਾਬ ਦੇ ਲੱਖਾਂ ਗਰੀਬਾਂ ਦੇ ਰਾਸ਼ਨ ਕਾਟ ਕੱਟਣ ਦੇ ਮਾਮਲੇ ਨੂੰ ਲੈ ਕੇ ਕੀਤਾ ਗਿਆ ਤਿੱਖਾ ਵਿਰੋਧ ਕੈਬਨਟ ਮੰਤਰੀ ਈਟੀਓ ਨੇ આરોਪ ਲਗਾਇਆ ਕਿ ਭਾਜਪਾ ਨੇ ਇੱਕ ਵੱਡੀ ਗਰੀਬ ਵਿਰੋਧੀ ਤੇ ਮਜ਼ਦੂਰ ਵਿਰੋਧੀ ਚਾਲ ਚੱਲੀ ਹੈ ਉਹਨਾਂ ਕਹਾ ਕਿ ਪਹਿਲਾਂ 23 ਲੱਖ ਪਰਿਵਾਰਾਂ ਦੇ ਮੈਂਬਰਾਂ ਦੇ ਨਾਮ KYC ਦੇ ਨਾਮ ਤੇ ਕੱਟੇ ਗਏ ਸਨ ਹੁਣ ਨਵੀਂ ਸਕੀਮ ਤਹਿਤ ਲਗਭਗ 32 ਲੱਖ ਹੋਰ ਰਾਸ਼ਨ ਕਾਰਡ ਕੱਟਣ ਦੀ ਕੀਤੀ ਗਈ ਤਿਆਰੀ ਇਸ ਨਾਲ ਪੰਜਾਬ ਦੇ ਕਰੀਬ 8 ਲੱਖ ਪਰਿਵਾਰ ਸਿੱਧੇ ਪ੍ਰਭਾਵਿਤ ਹੋਣਗੇ ਈਟੀਓ ਨੇ ਕਿਹਾ ਕਿ ਪੰਜਾਬ ਭਾਜਪਾ ਵੱਲੋਂ ਇੱਕ ਦਲੀਲ ਦਿੱਤੀ ਜਾ ਰਹੀ ਹੈ ਇਹ ਪਰਿਵਾਰ ਅਮੀਰ ਹਨ ਜਾਂ ਯੋਗ ਨਹੀਂ ਹਨ ਪਰ ਹਮੇ ਹਕੀਕਤ ਇਸ ਦੇ ਉਲਟ ਹੈ ਉਹਨਾਂ ਕਹਾ ਕਿ ਪੰਜਾਬ ਵਿੱਚ ਬਾਰਡਰ ਸਟੇਟ ਹੈ ਤੇ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਇੱਥੇ ਲੋਕ ਪਹਿਲਾਂ ਹੀ ਬਹੁਤ ਮੁਸ਼ਕਲ ਹਾਲਾਤਾਂ ਵਿੱਚ ਗੁਜ਼ਾਰਾ ਕਰ ਰਹੇ ਹਨ ਕੇਂਦਰ ਸਰਕਾਰ ਵੱਨੋਂ ਸਹੂਲਤਾਂ ਵਧਾਉਣ ਦੀ ਬਜਾਏ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਜੋ ਕਿ ਵੈਲਫੇਅਰ ਸਟੇਟ ਦੀ ਧਾਰਨਾ ਦੇ ਵਿਰੋਧ ਹੈ ਮੰਤਰੀ ਹਰਪ੍ਰੀਤ ਸਿੰਘ ਈਟੋ ਨੇ ਖੁਲਾਸਾ ਕੀਤਾ ਕਿ ਸਿਰਫ ਮਾਝਾ ਜੂਨ ਅੰਮ੍ਰਿਤਸਰ ਗਦਾਸਪੁਰ ਪਠਾਨਕੋਟ ਤੰਤਾਂ ਵਿੱਚ ਹੀ 7 ਲੱਖ ਤੋਂ ਵੱਧ ਰਾਸ਼ਨ ਕਾਰਡ ਕੱਟਣ ਦੀ ਯੋਜਨਾ ਹੈ ਜਦਕਿ ਦੁਆਬੇ ਅਤੇ ਮਾਲਵੇ ਵਿੱਚ ਵੀ ਲੱਖਾਂ ਕਾਰਡ ਕੱਟਣ ਰੱਦ ਕਰਨ ਦੀ ਤਿਆਰੀ ਹੈ ਆਪ ਸਰਕਾਰ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਦੇ ਭਜਨ ਭਗਵੰਤ ਮਾਨ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਕਿਸੇ ਵੀ ਗਰੀਬ ਮਜ਼ਦੂਰ ਕਿਸਾਨ ਜਾਂ ਦਲਿਤ ਪਰਿਵਾਰ ਦਾ ਰਾਸ਼ਨ ਕਾਟ ਕੱਟ ਨਹੀਂ ਦਿੱਤਾ ਜਾਵੇਗਾ ਜੇ ਲੋੜ ਪਈ ਤਾਂ ਛੜਕਾ ਤੇ ਕਰਾਂਗੇ ਸੰਘਰਸ਼ ਕਾਨੂੰਨੀ ਲੜਾਈ ਲੜੀ ਜਾਵੇਗੀ ਈਟੀਓ ਨੇ ਕਿਹਾ ਕਿ આરોਪ ਲਗਾਉਂਦਿਆ ਕਿ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕਰਕੇ ਉਹਨਾਂ ਦੀ ਚੋਣੇ ਵਰਤੋਂ ਕਰਨ ਦੀ ਸਾਜਿਸ਼ ਕਰ ਰਹੀ ਹੈ ਉਹਨਾਂ ਕਹਾ ਕਿ ਕੇਂਦਰ ਵੱਲੋਂ ਪੰਜਾਬ ਦੇ ਨਾਲ ਨਾ ਸਿਰਫ ਵਿਤੀ ਭੇਤ ਭਾਵ ਕੀਤਾ ਜਾ ਰਿਹਾ ਹੈ ਸਗੋਂ ਲੋਕਾਂ ਦੀ ਬੁਨਿਆਦੀ ਸਹੂਲਤਾਂ ਨੂੰ ਵੀ ਖਤਮ ਕੀਤਾ ਜਾ ਰਿਹਾ ਹੈ ਸਭ ਤੋਂ ਪਹਿਲਾਂ ਫਿਰ ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਵਾਸਤੇ ਤੁਸੀਂ ਇੱਥੇ ਪਹੁੰਚੇ ਹੋ ਬੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ ਕਿ ਕਿ ਅੱਜ ਅਸੀਂ ਜੋ ਦੇਖ ਰਹੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਆਮ ਘਰ ਆਮ ਘਰ ਨੇ ਗਰੀਬ ਨੇ ਕਿਸਾਨ ਨੇ ਦਲਤ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਉਹਨੇ ਇੱਕ ਬਹੁਤ ਕੋਝਾ ਫੈਸਲਾ ਲਿਆ ਆ ਗਰੀਬ ਵਿਰੋਧੀ ਫੈਸਲਾ ਲਿਆ ਆ ਮਜ਼ਦੂਰ ਵਿਰੋਧੀ ਫੈਸਲਾ ਲਿਆ ਆ ਸਾਡੇ ਲਗਭਗ 8 ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹ ਕੱਟ ਰਹੇ ਨੇ ਜਿਹਦੇ ਨਾਲ ਸਾਡੇ ਕੋਈ 32 ਲੱਖ ਦੇ ਕਰੀਬ ਜਿਹੜੇ ਲੋਕ ਨੇ ਜੀ ਨੇ ਪਰਿਵਾਰਾਂ ਦੇ ਉਹਨਾਂ ਦਾ ਰਾਸ਼ਨ ਕਾਰਡ ਪਾਸ ਪਾਸ ਜਿਹੜੀ ਆ ਉਹ ਕੱਟਣ ਜਾ ਰਹੀ ਆ ਔਰ ਇਹਦੇ ਪਿੱਛੇ ਆ ਰੀਜ਼ਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਜੀ ਇਹ ਲੋਕ ਅਮੀਰ ਨੇ ਜਾਂ ਇਹ ਲੋਕ ਇਸ ਤਰ੍ਹਾਂ ਨੇ ਜਦਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਆ ਪੰਜਾਬ ਦੇ ਵਿੱਚ 1 ਕਰੋੜ ਤੇ 53 ਲੱਖ ਲਾਭਪਾਤਰੀ ਜਿਹੜੇ ਨੇ ਉਹ ਸਾਡੇ ਕੋਲ ਹੈਗੇ ਨੇ ਔਰ ਉਹਨਾਂ ਨੂੰ ਬਕਾਇਦਾ ਜਿਹੜਾ ਰਾਸ਼ਨ ਕਾਰਡ ਆ ਉਹਦੇ ਬਿਹਾਫ ਦੇ ਉੱਤੇ ਰਾਸ਼ਨ ਜਿਹੜਾ ਆ ਉਹ ਮਿਲਦਾ ਆ ਰਿਹਾ ਸੀਗਾ ਪਿੱਛੇ ਜੇ ਇਹਨਾਂ ਨੇ ਕੀ ਕੀਤਾ ਕਿ ਕੇਵਾਈਸੀ ਕਰਾਈ ਔਰ ਇੱਕ ਕੋਈ 23 ਲੱਖ ਜਿਹੜੇ ਪ੍ਰਵਾ ਮੈਂਬਰ ਸੀਗੇ ਉਹਨਾਂ ਦੇ ਨਾਮ ਜਿਹੜੇ ਆ ਉਹ ਘੱਟ ਦਿੱਤੇ ਗਏ ਹੁਣ ਨਵੀਂ ਇੱਕ ਸਕੀਮ ਦੇ ਵਿੱਚ 32 ਲੱਖ ਹੋਰ ਜੀਆਂ ਦੇ ਰਾਸ਼ਨ ਕਾਰਡ ਜਿਹੜੇ ਨੇ ਉਹ ਘਟਣ ਜਾ ਰਹੇ ਨੇ ਪੰਜਾਬ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਦੇ ਹਾਲਾਤ ਵੀ ਆ ਦੂਜੀਆਂ ਸਟੇਟਾਂ ਨਾਲੋਂ ਕਾਫੀ ਜੜੇ ਨੇ ਉਹ ਵੱਖ ਨੇ ਲੋਕ ਬੜੀ ਮੁਸ਼ਕਲ ਦੇ ਨਾਲ ਆਪਣਾ ਗੁਜ਼ਾਰਾ ਕਰਦੇ ਨੇ ਇਸ ਮਗਹਾਈ ਦੇ ਯੁੱਗ ਦੇ ਵਿੱਚ ਉਹਨਾਂ ਨੂੰ ਆ ਜੜਾ ਕੋਈ ਸਹੂਲਤ ਦੇਣੀ ਪੈਂਦੀ ਆ ਜਿੱਥੇ ਉਥੇ ਬਹੁਤ ਮੰਦ ਭਾਗੀ ਗੱਲ ਆ ਕੀ ਕੇਂਦਰ ਦੀ ਭਾਜਪਾ ਸਰਕਾਰ ਜਿਹੜੀ ਆ ਸਹੂਲਤ ਦੇਣ ਦੀ ਬਜਾਏ ਸਹੂਲਤ ਜਿਹੜੀ ਆ ਪੰਜਾਬ ਦੇ ਲੋਕਾਂ ਕੋਲੋਂ ਹੋ ਰਹੀ ਆ ਕਿਉਂਕਿ ਵੈਲਫੇਅਰ ਸਟੇਟ ਦਾ ਕਨਸੈਪਟ ਹੀ ਇਹ ਹੁੰਦਾ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ ਦਾ ਗ੍ਰੇਟੈਸਟ ਹੈਪੀਨੈਸ ਆਫ ਦਾ ਗ੍ਰੇਟੈਸਟ ਨੰਬਰ ਤੇ ਜਿਆਦਾ ਲੋਕਾਂ ਨੂੰ ਜਿਆਦੀਆਂ ਸਹੂਲਤਾਂ ਮਿਲਣ ਇਹ ਜਿਹੜੀ ਵੈਲਫੇਅਰ ਸਟੇਟ ਆ ਉਹਦਾ ਬੇਸਿਕਲੀ ਕੰਮ ਜਿਹੜਾ ਆ ਉਹ ਇਹ ਹੁੰਦਾ ਹੈ ਪਰ ਕਿਉਂਕਿ ਬਾਸਪਾ ਤੋਂ ਪਤਾ ਨਹੀਂ ਪੰਜਾਬ ਦੇ ਨਾਲ ਕੀ ਜੜੀਆਂ ਔਖਾ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਫਿੱਤਾਂ ਦੇ ਵਿਰੋਧ ਦੇ ਵਿੱਚ ਹੀ ਜੜਾ ਉਹ ਕੰਮ ਕੀਤਾ ਆ ਔਰ ਅੱਜ ਵੀ ਉਹੀ ਕੰਮ ਜੜਾ ਉਹ ਕਰਨ ਜਾ ਰਹੇ ਨੇ ਸੋ ਜੇ ਆਪਾਂ ਪੂਰਾ ਦੇਖੀਏ ਤੇ ਲਗਭਗ ਤਿੰਨ ਜੀਆਂ ਦੇ ਪਿੱਛੇ ਇੱਕ ਜੀ ਦਾ ਕਾਰਡ ਜੜਾ ਉਹ ਕਟਿਆ ਜਾਊਗਾ ਜੇ ਇਹ ਸਾਰਾ ਕੁਝ ਲਾਗੂ ਕਰਦੇ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਲੀਅਰ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਕਿ ਅਸੀਂ ਕੋਈ ਵੀ ਰਾਸ਼ਨ ਕਾਰਡ ਦੇ ਵਿੱਚੋਂ ਨਾਮ ਜਿਹੜਾ ਆ ਉਹ ਨਹੀਂ ਕੱਟਣ ਦੇਵਾਂਗੇ ਅਸੀਂ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਮਿਹਨਤ ਕਸ਼ ਲੋਕਾਂ ਦੇ ਨਾਲ ਦਲਿਤ ਪਰਿਵਾਰਾਂ ਦੇ ਨਾਲ ਆਮ ਲੋਕਾਂ ਦੇ ਨਾਲ ਡਟ ਕੇ ਖੜੇ ਆਂ ਔਰ ਜਦ ਤੱਕ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਔਰ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆ ਅਸੀਂ ਇਹ ਤਹਈਆ ਕੀਤਾ ਹੋਇਆ ਹੈ ਕਿ ਅਸੀਂ ਕਿਸੇ ਵੀ ਪਰਿਵਾਰ ਨੂੰ ਜਿਹੜਾ ਆ ਉਹਦਾ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਸਮੁੱਚੀ ਅੰਮ੍ਰਿਤਸਰ ਦੀ ਟੀਮ ਜਿਹੜੀ ਆ ਇਸ ਵੇਲੇ ਤੁਹਾਡੇ ਸਾਹਮਣੇ ਬੈਠੀ ਆ ਅਸੀਂ ਇਹਦੇ ਵਾਸਤੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਕੋਈ ਸੰਘਰਸ਼ ਵੜਨਾ ਪਵੇ ਸਾਨੂੰ ਕੋਈ ਕਾਨੂੰਨੀ ਚਾਰਾ ਜੋਈ ਕਰਨੀ ਪਵੇ ਰਾਜਨੀਤਿਕ ਤੌਰ ਤੇ ਕਰਨਾ ਪਵੇ ਸੜਕਾਂ ਤੇ ਉਤਰਨਾ ਪਵੇ ਕੁਝ ਵੀ ਹੋਵੇ ਪਰ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਆ ਉਹ ਤੋਂ ਖਾਣੀ ਹੋਣ ਦੇਣਾ ਚਾਹੁੰਦੇ ਪਰ ਨਾ ਹੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਸਹੂਲਤ ਮਿਲੀ ਆ ਉਹਨੂੰ ਅਸੀਂ ਕਿਸੇ ਤਰ੍ਹਾਂ ਨਾਲ ਬਰਦਾਸ਼ਤ ਕਰਾਂਗੇ ਸੋ ਇਹ ਜਿਹੜਾ 55 ਲੱਖ ਕਾਰਡ 23 ਲੱਖ ਮੈਂ ਪਹਿਲਾਂ ਕਿਹਾ ਕਿ ਈ ਕੇ ਵਾਈ ਸੀ ਦੇ ਵਿੱਚ ਕੱਟ ਦਿੱਤਾ ਔਰ 32 ਲੱਖ ਜਿਹੜਾ ਹੋਰ ਕਟਣ ਜਿਹੜਾ ਜਾ ਰਹੇ ਨੇ ਇਹ ਬੜੀ ਕੋਜੀ ਚਾਲ ਜੜੀ ਆ ਉਪਾਜਪਦੀ ਆ ਗਈ ਹੈ ਜੇ ਗੱਲ ਕਰ ਲਾਂ ਕਿ ਕਿਹੜੇ ਜ਼ੋਨ ਦੇ ਵਿੱਚ ਕਿੰਨੇ ਕਾਰਡ ਕੱਟੇ ਜਾ ਰਹੇ ਨੇ ਸੋ ਜੇ ਸਾਡਾ ਇਹ ਜਿਹੜਾ ਮਾਝਾ ਜ਼ੋਨ ਆ ਜਿਹਦੇ ਵਿੱਚ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਤਰਨਤਾਰਨ ਦਾ ਇਲਾਕਾ ਹੁੰਦਾ ਹੈ ਇਹਦੇ ਵਿੱਚ 7 ਲੱਖ 6000 ਤੇ 648 ਕਾਰ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਦੁਆਬੇ ਦੇ ਵਿੱਚ ਹੁਸ਼ਿਆਰਪੁਰ ਜਲੰਧਰ ਕਪੂਰਥਲਾ ਤੇ ਐਸਬੀਐਸ ਨਗਰ ਇਹਦਾ ਦੇਖ ਲਈਏ ਤੇ 5 ਲੱਖ 52836 ਕਾਰ ਜਿਹੜੇ ਨੇ ਉਹਦੇ ਵਿੱਚ ਇਹ ਕੱਟੇ ਜਾ ਰਹੇ ਨੇ ਮਾਲਵਾ ਦੇ ਵਿੱਚ ਬਾਕੀ ਜਿੰਨੇ ਵੀ ਜਿਹੜੇ ਨੇ ਮਾਲਵੇ ਦੇ ਵਿੱਚ ਆਉਂਦੇ ਨੇ ਔਰ ਮਾਲਵੇ ਦੇ ਵਿੱਚ 20 ਲੱਖ 48830 ਕਾਰ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਸੋ ਅਸੀਂ ਸਪਸ਼ਟ ਸ਼ਬਦਾਂ ਦੇ ਵਿੱਚ ਭਾਜਪਾ ਨੂੰ ਚੇਤਾਵਨੀ ਦੇਣੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਵਾਸਤੇ ਖੜੇ ਆ ਪੰਜਾਬ ਦੇ ਹਿੱਤਾਂ ਵਾਸਤੇ ਖੜੇ ਆ ਪੰਜਾਬ ਨੇ 2022 ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਸੌਂਪੀ ਸੀਗੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਸ ਦਿਨ ਤੋਂ ਹੀ ਤਹੱਈਆ ਕਰਕੇ ਲੱਗੇ ਹੋਏ ਨੇ ਕਿ ਸਾਡੇ ਸਾਰੇ ਡਿਪਾਰਟਮੈਂਟ ਅਸੀਂ ਪਬਲਿਕ ਵੈਲਫੇਅਰ ਵਾਸਤੇ ਅ ਇਨ ਦਾ ਇੰਟਰਸਟ ਆਫ ਪੀਪਲ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਕਰ ਰਹੇ ਆ ਔਰ ਇਹ ਜਿਹੜੀ ਕੋਝੀਚਾਲ ਆ ਭਾਜਪਾ ਦੀ ਇਹਨੂੰ ਵੀ ਅਸੀਂ ਸਫਲ ਨਹੀਂ ਹੋਣ ਦਵਾਗੇ ਪੰਜਾਬ ਦੇ ਗਰੀਬਾਂ ਮਜ਼ਦੂਰਾਂ ਕਿਸਾਨਾਂ ਦੇ ਨਾਲ ਡਟ ਕੇ ਆਮ ਆਦਮੀ ਪਾਰਟੀ ਖੜੀਆ ਔਰ ਕੋਈ ਵੀ ਅਸੀਂ ਜਿਹੜਾ ਕਾਰਡ ਦੇ ਵਿੱਚ ਉਹ ਨਾਮ ਜਿਹੜਾ ਆ ਉਹਨਾਂ ਹੀ ਕੱਟਣ ਦਵਾਗੇ ਜੀ ਕਰੋ ਜਿਹੜੀ ਪਿਛਲੇ ਦਿਨਾਂ ਦੇ ਭਾਜਪਾ ਦੇ ਆਗੂ ਨੂੰ ਡਿਟੇਨ ਕੀਤਾ ਗਿਆ ਸੀਗਾ ਉਹ ਜਿਹੜੇ ਕੈਂਪ ਲਗਾ ਰਹੇ ਸੀਗੇ ਉਹ ਜਿਹੜਾ ਉਹ ਡਿਫਰੈਂਟ ਹੈ ਔਰ ਉਹ ਕੀ ਕੀ ਸਰਕਾਰ ਦੀ ਪੰਚਾ ਸੀਗੀ ਦੇਖੋ ਕਈ ਵਾਰੀ ਇਸ ਤਰ੍ਹਾਂ ਹੈ ਕਿ ਜਿਹੜੀ ਵੀ ਸਰਕਾਰ ਦੀ ਕੋਈ ਕੇਂਦਰ ਦੀ ਸਰਕਾਰ ਦੀ ਕੋਈ ਸਕੀਮ ਆ ਉਹ ਪੰਜਾਬ ਸਰਕਾਰ ਦੀ ਕਲੈਬੋਰੇਸ਼ਨ ਦੇ ਨਾਲ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਸਾਡੇ ਲਾਗੂ ਹੋਣੀ ਆ ਇਹਦਾ ਮਤਲਬ ਇਹ ਨਹੀਂ ਆ ਕਿ ਡਾਇਰੈਕਟਲੀ ਤੁਸੀਂ ਜਾ ਕੇ ਲੋਕਾਂ ਦਾ ਡਾਟਾ ਇਕੱਠਾ ਕਰੋ ਤੁਸੀਂ ਆਧਾਰ ਕਾਰਡ ਲਓ ਤੁਸੀਂ ਪੈਨ ਕਾਰਡ ਲਓ ਤੁਸੀਂ ਉਹਨਾਂ ਦੇ ਬੈਂਕ ਅਕਾਊਂਟ ਤੋਂ ਦੋਸ ਕੈਨ ਬੀ ਮਿਸ ਯੂਜ਼ਡ ਹੈਨਾ ਸੋ ਹੋਣਾ ਚਾਹੀਦਾ ਜੋ ਉਹ ਵੀ ਜਿਹੜੀ ਵੀ ਸਕੀਮ ਆਉਂਦੀ ਆ ਕੇਂਦਰ ਸਰਕਾਰ ਦੀ ਕੋਈ ਸਕੀਮ ਆ ਉਹਦੇ ਵਿੱਚ ਸਾਡੇ ਵੀ ਡਿਪਾਰਟਮੈਂਟਸ ਨੇ ਸਾਡੇ ਡਿਪਾਰਟਮੈਂਟਸ ਉਹਨੂੰ ਇੰਪਲੀਮੈਂਟ ਕਰਦੇ ਨੇ ਜੇ ਕੋਈ ਆ ਸਿੱਧੇ ਲੋਕਾਂ ਕੋਲ ਜਾ ਕੇ ਜਿਹੜੇ ਐਕਚੁਅਲੀ ਸਾਡੇ ਮਸਲੇ ਨੇ ਸਾਡਾ 8000 ਕਰੋੜ ਆਰਡੀਐਫ ਦਾ ਬਚਿਆ ਕੇਂਦਰ ਨਾਲ ਪਿਆ ਉਹ ਤੇ ਸਾਡਾ ਵਾਪਸ ਨਹੀਂ ਦੇ ਰਹੇ ਔਰ ਸਿੱਧਾ ਲੋਕਾਂ ਦੇ ਨਾਲ ਜਾ ਕੇ ਲੋਕਾਂ ਦਾ ਡਾਟਾ ਜਿਹੜਾ ਆ ਉਹ ਚੋਰੀ ਕਰ ਰਹੇ ਨੇ ਤਾਂ ਕਿ ਕੱਲ ਨੂੰ ਇਲੈਕਸ਼ਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹ ਉਹਦੀ ਜਿਹੜੀ ਆ ਦੁਰਵਰਤੋਂ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਇਹਦਾ ਮਤਲਬ ਸਰਕਾਰ ਦਾ ਕੇਂਦਰ ਸਰਕਾਰ ਦਾ ਪੰਜਾਬ ਸਰਕਾਰ ਨਾਲ ਕੋਈ ਤਾਲਮੇਲ ਨਹੀਂ ਹੈਗਾ ਜਾਂ ਉਹ ਕਰ ਹੀ ਨਹੀਂ ਰਹੇ। ਦੇਖੋ ਪੰਜਾਬ ਦੇ ਨਾਲ ਕੇਂਦਰ ਸਰਕਾਰ ਦਾ ਕੀ ਤਾਲਮੇਲ ਆ? ਜਿੱਥੇ ਅਸੀਂ ਆਪਣੇ ਪੈਸੇ ਮੰਗਦੇ ਆ। ਜਿੱਥੇ ਅਸੀਂ ਉਹ ਵੀ ਸਾਡਾ ਹੱਕ ਆ ਜੇ 8000 ਕਰੋੜ ਆ ਤੇ ਇਹਦਾ ਮਤਲਬ ਕੋਈ ਭੀਖ ਥੋੜੀ ਮੰਗ ਰਹੇ ਉਹਨਾਂ ਕੋ। ਸਾਡੇ ਟੈਕਸਸ ਦੇ ਪੈਸੇ ਨੇ। ਜੀਐਸਟੀ ਲੱਗਦਾ ਉਹਦੇ ਵਿੱਚ ਸੀਜੀਐਸਟੀ ਵੀ ਆ ਐਸਜੀਐਸਟੀ ਵੀ ਆ ਅੱਧੇ ਪੈਸੇ ਕੇਂਦਰ ਨੂੰ ਜਾਂਦੇ ਨੇ ਸਾਡੇ ਸਾਡੇ ਟੈਕਸਾਂ ਤੇ ਜਾਂਦੇ ਨੇ ਉਹ ਸਾਡੇ ਟੈਕਸਾਂ ਦਾ ਹੀ ਵਾਪਸ ਦਿੰਦੇ ਨੇ ਨਾ ਸਾਨੂੰ ਅਸੀਂ ਕੋਈ ਭੀਖ ਥੋੜੀ ਮੰਗਦੇ ਆ ਉਹਨਾਂ ਤੋਂ ਤੇ ਜੇ ਸਾਡੇ ਕੱਟੇ ਹੋਏ ਟੈਕਸ ਦੇ ਪੈਸੇ ਵੀ ਨਹੀਂ ਦੇਨੇ ਉਤੋਂ ਸਾਡੇ ਤੇ ਇਹੋ ਜਿਹੀਆਂ ਜੜੀਆਂ ਨੇ ਪਾਲਿਸੀਆਂ ਜਿਹੜੀਆਂ ਪੰਜਾਬ ਵਿਰੋਧੀ ਨੇ ਇਹੋ ਜਿਹੀਆਂ ਥੋਪਣੀਆਂ ਨੇ ਤੇ ਫਿਰ ਫੇਰ ਤੇ ਲੋਕ ਪੰਜਾਬ ਦੇ ਦੁਖੀ ਹੋਣਗੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਇੱਕ ਕਲੀਅਰ ਕੱਟ ਸ਼ਬਦਾਂ ਦੇ ਵਿੱਚ ਸਿੱਧਾ ਸੰਦੇਸ਼ ਦੇ ਚੁੱਕੇ ਨੇ ਕਿ ਅਸੀਂ ਪੰਜਾਬ ਦੇ ਨਾਲ ਕਿਸੇ ਵੀ ਕਿਸਮ ਦਾ ੱੱੱਕਾ ਬਰਦਾਸ਼ਤ ਨਹੀਂ ਕਰਾਂਗੇ ਮੇਰਾ ਇਸ ਮੁੱਦੇ ਤੇ ਆ ਕੇ ਸਵਾਲਿਆ ਤੇ ਬਾਕੀ ਹੋਰ ਵੀ ਕਰ ਲਾਂਗੇ ਇਹ ਅੱਜ ਤੇ ਇਹ ਰਾਸ਼ਨ ਕਾਰਡ ਵਾਲੇ ਪਾਸੇ ਚੱਲੇ ਨੇ ਕੱਲ ਨੂੰ ਜਿਹੜੀ ਇਹ ਕੇਂਦਰ ਦੀ ਬਹੁਤ ساری ਸਕੀਮਾਂ ਨੇ ਭਾਵੇਂ ਸੜਕਾਂ ਦੇ ਮੈਕਵੇਜ ਭਾਵੇਂ ਬਿਜਲੀ ਬੋਰਡ ਦੇ ਜਾਂ ਹੋਰ ਇਸ ਤਰ੍ਹਾਂ ਦੇ ਫਿਰ ਸਾਰਿਆਂ ਦੇ ਵਿੱਚ ਤਕਲੀਂ ਅੰਦਾਜ਼ੀ ਕਰਨੀ ਸ਼ੁਰੂ ਕਰ ਦਾਂਗੇ ਅਜੇ ਰਾਸ਼ਨ ਕਾਰਡ ਵਾਲੇ ਮਾਮਲੇ ਤੋਂ ਸ਼ੁਰੂ ਕੀਤਾ ਤਾਂ ਕੀ ਤੁਸੀਂ ਉਸ ਦੇ ਲਈ ਤਿਆਰ ਹੋ ਕੱਲ ਨੂੰ ਕੋਈ ਵੀ ਪ੍ਰੋਜੈਕਟੋ ਕਰ ਲਾਂਗੇ ਅਸੀਂ ਸਿੱਧਾ ਤਿਆਰ ਕਰ ਲੱਗੇ ਸਰਕਾਰ ਨੂੰ ਤੇ ਫਿਰ ਉਹ ਡੈਮੋਕਰੇਟਿਕਲੀ ਉਹ ਜਿਹੜੀ ਛੋਣੀ ਹੋਈ ਸਰਕਾਰ ਉਹਨੂੰ ਪੁੱਛਣਗੇ ਨਹੀਂ ਤੇ ਸਿੱਧਾ ਦੇਖ ਸਾਡਾ ਜਿਹੜਾ ਸੰਵਿਧਾਨ ਆ ਸਰਵੋੱਚ ਕਾਨੂੰਨ ਆ ਦੇਸ਼ ਦਾ ਉਹਦੇ ਵਿੱਚ ਹਰ ਇੱਕ ਪ੍ਰੋਵੀਜ਼ਨ ਪਾਈ ਗਈ ਆ ਸੰਘਾਤਮਕ ਢਾਂਚਾ ਆ ਸਾਡਾ ਕੁਝ ਪਾਵਰਜ਼ ਕੇਂਦਰ ਸਰਕਾਰ ਕੋਲ ਨੇ ਕੁਝ ਰਾਜਾਨੀਆਂ ਸਰਕਾਰਾਂ ਕੋਲ ਨੇ ਠੀਕ ਆ ਜਿਹੜੀ ਵੀ ਸਕੀਮ ਜਿਹੜੀ ਵੀ ਕੋਈ ਵਿਸ਼ਾ ਕੇਂਦਰ ਦੇ ਸਰਕਾਰ ਦੇ ਅਧੀਨ ਆਉਂਦਾ ਆ ਉਥੇ ਨਿਜ਼ਮ ਬਣਾਉਣ ਪਰ ਕਲੈਬੋਰੇਸ਼ਨ ਜਿਹੜੀ ਆ ਫੈਡਰਲ ਸਟਰਕਚਰ ਦੇ ਵਿੱਚ ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ ਆ ਉਹ ਉਹ ਭਾਰਤ ਨੂੰ ਇੱਕ ਸੰਗੀਟਾਂਚਾ ਪ੍ਰਦਾਨ ਕਰਦਾ ਹੈ ਔਰ ਸੰਗੀਟਾਂਚੇ ਦੇ ਵਿੱਚ ਸੈਂਟਰ ਔਰ ਸਟੇਟਸ ਦੀਆਂ ਅਲੱਗ-ਅਲੱਗ ਪਾਲਿਸੀ ਇਹ ਇਹੀ ਇਹੀ ਤੇ ਇਹੀ ਤੇ ਰੋਣਾ ਇਹੀ ਤੇ ਗੱਲ ਆ ਇਹੀ ਤੇ ਗੱਲ ਕਰ ਰਹੇ ਹਾਂ ਹੁਣ ਕਿ ਤੁਸੀਂ ਆਪਣੇ ਆਪ ਫੈਸਲਾ ਲਈ ਜਾ ਰਹੇ ਹੋ 8 ਲੱਖ 60 ਖਤਮ ਕਰਨ ਦਾ ਆਪਣੇ ਆਪ ਹੀ ਤੁਸੀਂ ਜਿਹੜੇ ਆ ਉਹ 32 ਲੱਖ ਲੋਕਾਂ ਦੀਆਂ ਥਾਲੀਆਂ ਦੇ ਵਿੱਚੋਂ ਰਾਸ਼ਨ ਚੁੱਕ ਰਹੇ ਹੋ ਪੰਜਾਬ ਜਿਹੜਾ 1.5% ਏਰੀਆ ਜੀ ਪੰਜਾਬ ਕੋਲ ਤੇ ਪੰਜਾਬ ਕਿੰਨੇ ਪਰਸੈਂਟ ਜਿਹੜਾ ਕਿੰਨਾ ਰਾਸ਼ਨ ਜਿਹੜਾ ਉਹ ਕੇਂਦਰ ਨੂੰ ਮੁਹੱਈਆ ਕਰਦਾ ਹੈ ਭਾਰਤ ਨੂੰ ਮੁਹੱਈਆ ਕਰਦਾ ਤੇ ਜੇ ਉਹ 1.5% ਧਰਤੀ ਦੇ ਉਤੋਂ ਇੰਨਾ ਰਾਸ਼ਨ ਅਸੀਂ ਪੈਦਾ ਕਰਕੇ ਤੇ ਅਸੀਂ ਦੂਜੀਆਂ ਸੂਬਿਆਂ ਨੂੰ ਦਿੰਨੇ ਆ ਤੇ ਅਸੀਂ ਆਪਣੇ ਲੋਕਾਂ ਨੂੰ ਕਿਵੇਂ ਭੁੱਖੇ ਮਰਨ ਦਵਾਵਾਂਗੇ ਬਿਲਕੁਲ ਕਦਾ ਚੇਤੇ ਨਹੀਂ ਉਹ ਹੋਊਗਾ اور ਜਿਹੜੀ ਵੀ ਸਕੀਮਾਂ ਜਿਹੜੇ ਪਹਿਲੀ ਤੇ ਗੱਲ ਆ ਕਿ ਸਾਡੀਆਂ ਸਕੀਮਾਂ ਸਾਡੇ ਪੈਸੇ ਜਿਹੜੇ ਪੰਜਾਬ ਦੇ ਰੋਕੇ ਹੋਏ ਨੇ ਉਹ ਪੈਸੇ ਜਾਰੀ ਕਰੋ ਸਾਡੀਆਂ ਲਿੰਕ ਰੋਡਸ ਦੇ ਪੈਸੇ ਰੁਕੇ ਸਾਡੀਆਂ ਲਿੰਕ ਰੋਡਸ ਦੇ ਉੱਤੇ ਜਿਹੜਾ ਅਸੀਂ ਉਹਨਾ ਕੰਮ ਨਹੀਂ ਕਰਵਾ ਸਕੇ ਜੇ ਸਾਡੇ ਕੋਲ ਉਹ ਸਾਰੇ ਪੈਸੇ ਤੁਹ ਸਮੇਂ ਸਿਰ ਆਏ ਹੁੰਦੇ ਤੇ ਸਾਡੇ ਕੋਲ ਅੱਜ ਸਾਡੇ ਸੂਬੇ ਦੇ ਵਿੱਚ ਕੋਈ ਸਮੱਸਿਆ ਹੀ ਨਾ ਹੁੰਦੀ। ਵੀਡੀਓ ਸਾਹਿਬ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਡਾਟਾ ਇਕੱਠਾ ਕੀਤਾ ਜਾ ਰਿਹਾ ਜਿਸਾਂ ਪਹਿਲਾਂ ਵੀ ਕਈ ਜਗ੍ਹਾ ਤੇ ਪ੍ਰੈਸ ਕਾਨਫਰੰਸ ਹੋ ਰਹੀਆਂ ਨੇ ਕਿ ਬਹੁਤ ਸਰੀਓ ਫੇਕ ਵੋਟਸ ਵੱਡੀਆਂ ਨੇ ਕਿ ਲੱਗਦਾ ਕਿ ਪੰਜਾਬ 'ਚ ਇਹ ਇਲੈਕਟਸ ਕਿਹੜਾ ਵਰਸਟੀ ਪਾ ਰਿਹਾ। ਆ ਦੇਖੋ ਜਿਸ ਤਰ੍ਹਾਂ ਦਾ ਇਨਾ ਢੰਗ ਤਰੀਕਾ ਲੱਭਿਆ ਪਿੰਡਾਂ ਦੇ ਵਿੱਚ ਜਾਓ ਕੈਂਪ ਲਾਉਣੇ ਆ ਅਸੀਂ ਆਧਾਰ ਕਾਰਡ ਲੈਣੇ ਆ ਅਸੀਂ ਭੈਣ ਕਾਰਡ ਲੈਣੇ ਆ ਲੋਕਾਂ ਦੇ ਬੈਂਕ ਅਕਾਊਂਟ ਲੈਣੇ ਆ ਇਥੋਂ ਤੇ ਇੱਕ ਖਦਸ਼ਾ ਜਾਹਰ ਹੁੰਦਾ ਕਿ ਇਹ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਵੋਟ ਚੋਰੀ ਦੇ ਚੱਕਰ ਦੇ ਵਿੱਚ ਨੇ ਔਰ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ ਪੰਜਾਬ ਇੱਕ ਸੂਝਵਾਨ ਲੋਕਾਂ ਦਾ ਜੜਾ ਆ ਉਹ ਸੂਬਾ ਹੈ ਔਰ ਪੰਜਾਬ ਦੇ ਲੋਕ ਕਦਾਚੇ ਤੇ ਇਹ ਗੱਲ ਜਿਹੜੀ ਆ ਪਰਵਾਨ ਨਹੀਂ ਕਰਨਗੇ ਕਿ ਸਾਡਾ ਡਾਟਾ ਚੋਰੀ ਕਰਕੇ ਤੇ ਉਹਨੂੰ ਮਿਸਯੂਜ਼ ਕਰਕੇ ਅੱਗੇ ਵੋਟਾਂ ਦੇ ਵਿੱਚ ਯੂਜ਼ ਕੀਤਾ ਜਾਵੇ। ਭਾਵੇਂ ਵੀ ਅਸੀਂ ਲਗਾਤਾਰ ਕੈਂਪਸ ਲਗਾਵਾਂਗੇ ਵੀ ਜੇ ਕਿ ਡਿਟੇਲ ਕਰਨਾ ਸਰਕਾਰ ਡਿਟੇਲ ਕਰ ਸਕਦੀ ਕੋਈ ਇਸ਼ੂ ਨਹੀਂ ਆ। ਇਹ ਲੱਗਦਾ ਜਿਵੇਂ ਕੋਈ ਟੈਂਡਿੰਗ ਵੱਲ ਦਾ ਮਾਹੌਲ ਤੇ ਨਹੀਂ ਕ੍ਰੀਏਟ ਹੋਏਗਾ ਜਿਵੇਂ ਪੰਜਾਬ ਦੇ। ਦੇਖੋ ਦੇਖੋ ਜਿਹੜਾ ਵੀ ਜੋ ਵੀ ਚੀਜ਼ ਚੱਲਦੀ ਆ ਨਿਜ਼ਮਾ ਦੇ ਮੁਤਾਬਿਕ ਚੱਲਦੀ। ਕੋਈ ਸਰਕਾਰ ਚਾਹੇ ਕੇਂਦਰ ਦੀ ਆ ਤੇ ਚਾਹੇ ਪੰਜਾਬ ਦੀ ਆ ਕੋਈ ਵੀ ਸਰਕਾਰ ਕਾਨੂੰਨ ਤੋਂ ਉੱਪਰ ਨਹੀਂ ਆ ਸੰਵਿਧਾਨ ਤੋਂ ਉੱਪਰ ਨਹੀਂ ਜੋ ਕੁਝ ਪ੍ਰਵੀਜ਼ਨਸ ਹੈਗੀਆਂ ਨੇ ਜੋ ਕੋਈ ਇਹੋ ਜਿਹਾ ਗੈਰ ਕਾਨੂੰਨੀ ਕੰਮ ਕਰਨਗੇ ਤੇ ਫਿਰ ਜੋ ਕਾਨੂੰਨ ਦੁਆਰਾ ਬੰਦਾ ਐਕਸ਼ਨ ਆ ਉਹ ਲਿਆ ਜਾਊਗਾ ਉਹਨਾਂ ਤੇ ਤੁਸੀਂ ਸਾਰੇ ਵਧੀਰ ਵਕਵਾਤ ਪੰਜਾਬ ਦੇ ਵਿੱਚ ਸਾਰੇ ਸ਼ਹਿਰਾਂ 'ਚ ਕਰ ਰਹੇ ਹੋ ਜਿਹੜੀ ਪ੍ਰੈਸ ਕਾਨਫਰੈਂਸ ਸੀਐਮ ਸਾਹਿਬ ਵੀ ਕਰਨਗੇ ਇਸ ਲੈਵਲ 'ਤੇ ਤੁਸੀਂ ਕਰਕੇ ਕਿ ਇੱਕੋ ਜਗ੍ਹਾ ਜੇ ਸੀਐਮ ਸਾਹਿਬ ਕਰ ਦਿੰਦੇ ਤੇ ਫਿਰ ਹੋਰ ਵੱਡਾ ਮੈਸੇਜ ਜਾਣਾ ਸੀਗਾ ਦੇਖੋ ਸੀਐਮ ਸਾਹਿਬ ਕਲੀਅਰ ਕਟ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਆਪਣਾ ਮੈਸੇਜ ਦੇ ਚੁੱਕੇ ਨੇ ਉਹਨਾਂ ਨੇ ਬੀਤੇ ਕੱਲ ਪ੍ਰੈਸ ਕਾਨਫਰੈਂਸ ਕਰਕੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਜਿਹਨੂੰ ਕਹਿੰਦੇ ਆ ਨਾ ਦੋ ਟੁਕ ਜਵਾਬ ਦੇਣਾ ਇਹ ਦੋ ਟੁਕ ਜਵਾਬ ਸਾਡੇ ਸੀਐਮ ਸਾਹਿਬ ਦੇ ਚੁੱਕੇ ਨੇ ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਰਾਸ਼ਨ ਕਾਰਡ ਕਿਸੇ ਵੀ ਜੀ ਦਾ ਨਾਮ ਜਿਹੜਾ ਉਹ ਨਹੀਂ ਕੱਟਣ ਤਵਾਂਗੇ ਸਾਡੀ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਅੰਮ੍ਰਿਤਸਰ ਜ਼ਿਲ੍ਹੇ ਦੀ ਸਾਡੇ ਬਾਕੀ ਜ਼ਿਲ੍ਹਿਆਂ ਦੀ ਪੂਰੀ ਟੀਮ ਇੱਕ ਮੋਟਾ ਔਰ ਜੇ ਕਿਤੇ ਕੋਈ ਇਹਨਾਂ ਨੇ ਇਹੋ ਜੀ ਗੱਲ ਕੀਤੀ ਤੇ ਮੂੰਹ ਤੋੜਵਾ ਜਵਾਬ ਵੀ ਦਵਾ। ਆਹ ਰਾਸ਼ਨ ਕਾਰਡ ਹੋਲਡਰਾਂ ਨੂੰ ਕਾਫੀ ਸਾਰੀਆਂ ਸਹੂਲਤਾਂ ਮਿਲਦੀਆਂ ਸੀਗੀਆਂ। ਤਿੰਨ ਦੇ ਕੋਟੇ ਖਤਮ ਕਰ ਦਿੱਤੇ ਗਏ, ਖੰਡ ਮਿਲਦੀਆਂ ਵੀ ਖਤਮ ਕਰ ਦਿੱਤੀ। ਕਣਕ ਜਿਹੜੀ ਕਿ ਹੁਣ ਫਿਰ ਹਾਲ ਨਹੀਂ ਮਿਲ ਪਾ ਰਹੀ ਤੇ ਕੀ ਫਾਇਦਾ ਕੀ ਹੋ ਪਾਏਗਾ? ਇਹਨਾਂ ਕੋ ਰਾਸ਼ਨ ਕਾਰਡ ਨੇ ਲੋਕਾਂ ਦੇ ਉਹ ਮੂੰਹ ਵੱਲ ਦੇਖਦੇ ਨੇ ਸਰਕਾਰਾਂ ਦੇ। ਦੇਖੋ। ਇਹਦਾ ਕੁਝ ਨਹੀਂ ਪਿਆ। ਦੇਖੋ ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਐਕਟ 2013 ਦੇ ਵਿੱਚ ਬਣਿਆ ਸੀਗਾ। ਉਹਦੇ ਰਾਹੀਂ ਜਿਹੜੇ ਆ ਕਣਕ ਦੀ ਵੰਡ ਜਿਹੜੀ ਆ ਉਹ ਕੀਤੀ ਜਾਂਦੀ ਆ ਜੋ ਕੁਝ ਵੀ ਉਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਵਿੱਚ ਜਿਹੜੀਆਂ ਜਿਹੜੀਆਂ ਵੀ ਵਸਤੂਆਂ ਜਿਹੜੀਆਂ ਮੁਹੱਈਆ ਕੀਤੀਆਂ ਜਾਂਦੀਆਂ ਤੁਹਾਡੀ ਗੱਲ ਠੀਕ ਆ ਅਸੀਂ ਵੀ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਕਿ ਤੇਲ ਮਿੱਟੀ ਦਾ ਤੇਲ ਖੰਡ इवन ਕੱਪੜਾ ਕੋਲਾ ਕੋਲਾ ਕਈ ਕੁਝ ਮਤਲਬ ਹੱਸ ਲੱਗਦਾ ਹਾਂ ਹਾਂ ਆਉਂਦਾ ਹੁੰਦਾ ਸੀਗਾ ਪਰ ਇਹ ਸਾਰਾ ਕੁਝ ਜਿਹੜਾ ਆ ਇਹ ਖਤਮ ਕੀਤਾ ਗਿਆ ਇਹ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਜਿਹੜਾ ਸੀਗਾ ਪੀ ਡੀ ਐਸ ਇਹਨੂੰ ਕਾਫੀ ਮਤਲਬ ਵੀਕ ਕੀਤਾ ਗਿਆ ਅਸੀਂ ਤਾਂ ਹੋਰ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੋਈ ਆ ਕਿ ਅਸੀਂ 2 ਅਕਤੂਬਰ ਤੋਂ 10 ਲੱਖ ਦਾ ਕੈਸ਼ਲੈਸ ਜਿਹੜਾ ਮੈਡੀਕਲ ਇਨਸ਼ੋਰੈਂਸ ਆ ਉਹ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਉਹ ਦੇਣ ਜਾ ਰਹੇ ਸੀ ਸਮੇਂ ਦੇ ਵਿੱਚ ਜਿਹੜਾ ਉਹ ਸਵਾਲ ਕਰ ਰਹੇ ਸੀ ਕਿ ਮੈਨੂੰ ਕੁਝ ਚਾਹੁੰਦਾ ਕਿ ਸਰਕਾਰ ਦੀ ਮੱਛਾ ਕੀ ਇਸ ਨੂੰ ਸਟਰੋਂਗ ਕਰਨ ਦੀ ਅੱਗੇ ਵਿੱਚ ਥੋੜੀਆਂ ਚੀਜ਼ਾਂ ਸੀ ਕੋਈ ਹੋਰ ਵੀ ਚੀਜ਼ਾਂ ਲੋਕਾਂ ਨੂੰ ਹੱਥੋਂ ਮਿਲ ਸਕੇ ਕਿਉਂਕਿ ਬਹੁਤ ਸਾਰੇ ਲੋਡ ਆਪਾਰਟੀ ਨਾਲ ਰਹਿੰਦੇ ਇਹ ਸਿਸਟਮ ਮਜ਼ਬੂਤ ਹੋਣਾ ਚਾਹੀਦਾ ਦੇਖੋ ਅਸੀਂ ਵੀ ਚਾਹੁੰਦੇ ਆ ਕਿ ਜਿਹੜੇ ਵੀ ਲੋਕ ਲੋੜਵੰਦ ਨੇ ਜਿਹੜੇ ਵੀ ਲੋਕਾਂ ਤੇ ਕਿਉਂਕਿ ਦੇਖੋ ਇਹ ਪੰਜਾਬ ਦੇ ਵਿੱਚ ਕੁਝ ਪਰਿਵਾਰ ਇਹੋ ਜਿਹੇ ਨੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਰਹਿੰਨੇ ਆ ਕੁਝ ਕੋਲ ਛੱਤਾਂ ਨਹੀਂ ਹੈਗੀਆਂ ਉੱਤੇ ਤਰਪੇਹ ਪਾਈ ਆ ਪਾਣੀ ਤਪਕ ਰਿਹਾ ਆ ਜਿਹੜੇ ਬੱਚੇ ਨੇ ਉਹ ਵੀ ਮਤਲਬ ਉਹਨਾਂ ਦੇ ਸਕੂਲਾਂ ਦੀ ਪੜ੍ਹਾਈ ਨਹੀਂ ਕਰਵਾ ਸਕਦੇ ਬਹੁਤ ਲੋਕ ਨੇ ਇਹੋ ਜਿਹੇ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਕਿ ਜੇ ਕਹਿੰਦੇ ਨੇ ਕਿ ਪੰਜਾਬ ਨੂੰ ਇਹ ਚੀਜ਼ਾਂ ਦੀ ਲੋੜ ਦੀਆਂ ਪੰਜਾਬ ਨੂੰ ਬਹੁਤ ਜ਼ਿਆਦੀ ਹੈਲਪ ਦੀ ਜਿਹੜੀ ਆ ਉਹ ਲੋੜ ਆ ਔਰ ਅਸੀਂ ਸਾਡੀ ਪਾਰਟੀ ਦਾ ਏਜੰਟ ਆ ਕਿ ਅਸੀਂ ਹਰ ਇੱਕ ਦੀ ਜਿਹੜੀ ਮੋਢਲੀ ਜ਼ਰੂਰਤ ਆ ਉਹ ਐਟਲੀਸਟ ਪੂਰੀ ਹੋਵੇ ਔਰ ਜਿਹਦੇ ਵਿੱਚ ਸਾਡੀ ਪਾਰਟੀ ਦਾ ਮੇਨ ਤੌਰ ਤੇ ਫੋਕਸ ਜਿਹੜਾ ਆ ਉਹ ਐਜੂਕੇਸ਼ਨ ਤੇ ਰਿਹਾ ਹੈ ਹੈਲਥ ਤੇ ਰਿਹਾ ਹੈ ਉਹਦੇ ਉੱਤੇ ਅੱਜ ਵੀ ਅਸੀਂ ਪੂਰੀ ਤਰ੍ਹਾਂ ਡਟਿਆ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਹਰ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਜਿਹੜੇ ਆ ਉਹ ਵਿਜ਼ਿਟ ਕੀਤੇ ਲਗਭਗ 28 ਲੱਖ ਬੱਚਾ ਸਾਡਾ 20000 ਸਰਕਾਰੀ ਸਕੂਲਾਂ ਦੇ ਵਿੱਚ ਪੜ ਰਿਹਾ ਚਾਰ ਦੁਆਰੀਆਂ ਤੱਕ ਸਕੂਲਾਂ ਦੀਆਂ ਨਹੀਂ ਸੀਗੀਆਂ ਹੈਗੀਆਂ ਹੁਣ ਉਹਨਾਂ ਦੇ ਵਿੱਚ ਸਮਾਰਟ ਕਲਾਸਰੂਮ ਬਣੇ ਉਹਨਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਉਹਨਾਂ ਦੇ ਵਿੱਚ ਸਕੂਲ ਆਫ ਫੈਮਿਨੈਂਸ ਅਸੀਂ ਹਰ ਇੱਕ ਹਲਕੇ ਦੇ ਵਿੱਚ ਇੱਕ ਇੱਕ ਪਿੰਡਾਂ ਦੇ ਵਿੱਚ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਵੀ ਆਪਦੇ ਬੱਚੇ ਹਟਾ ਕੇ ਸਕੂਲ ਆਫ ਫੈਮਿਨੈਂਸ ਦੇ ਵਿੱਚ ਐਡਮਿਟ ਕਰਾਏ ਸੋ ਹੈਲਥ ਦੇ ਖੇਤਰ ਦੇ ਵਿੱਚ ਵੀ ਮੁਹੱਲਾ ਕਲੀਨਿਕ ਬਣੇ ਹੁਣ 10 ਲੱਖ ਦਾ ਬੀਮਾ ਜਿਹੜਾ ਜਾ ਰਿਹਾ ਏਸੇ ਕਰਕੇ ਹੀ ਆ ਕਿ ਮੋਡਲੀਆਂ ਸਹੂਲਤਾਂ ਲੋਕਾਂ ਨੂੰ ਜੜੀਆਂ ਨੇ ਉਹ ਮਿਲਣ ਔਰ ਪੜਾਈ ਦਾ ਮਿਆਰ ਵਧੇ ਲੋਕਾਂ ਦੀ ਸਿਹਤ ਲੋਕ ਸਿਹਤਯਾਬ ਰਹਿਣ ਔਰ ਪੰਜਾਬ ਤਰੱਕੀ ਦੀਆਂ ਲੀਹਾਂ ਤੇ ਚੱਲੇ। ਅਸਰਦਾ ਜਿੰਮਾ ਦੀ ਗੱਲ ਆਖ ਰਹੇ ਹੋ। ਦੇਖੋ ਹਜ਼ਾਰ ਹਜ਼ਾਰ ਦੀ ਤੁਸੀਂ ਗੱਲ ਕਰਦੇ ਹੋ ਉਹ ਦੇ ਨਹੀਂ ਸਕੇ। ਮੋਦੀ ਸਾਹਿਬ 15-15 ਲੱਖ ਦੇ ਸਕੇ ਨੇ। ਜੁਨਨਤ ਕਹਤ ਨਹੀਂ ਜੁਮਲਾ ਸੀਗਾ। ਦੱਸ ਕੋਈ ਨਹੀਂ। ਜੁਮਲਾ ਸੀਗਾ। ਨਹੀਂ ਨਾ ਦੇ ਸਕੇ। ਮੇਰੀ ਗੱਲ ਸੁਣੋ। ਗਰੰਟੀਆਂ ਕਿੰਨੀਆਂ ਸੀਗੀਆਂ? ਇੱਕ ਹੀ ਗਰੰਟੀ ਬਚੀ ਆ ਨਾ। ਇਹ ਕਿਉਂ ਨਹੀਂ ਆਪਾਂ ਕਹਿੰਦੇ ਕਿ 600 ਯੂਨਟ ਬਿਜਲੀ ਦੀ ਗਰੰਟੀ ਦਿੱਤੀ ਸੀਗੀ। ਤੇ ਸਰਕਾਰ ਬਣਨ ਤੇ ਮਹਿਜ਼ 3 ਮਹੀਨਿਆਂ ਦੇ ਵਿੱਚ ਉਹ ਗਰੰਟੀ ਪੂਰੀ ਕਰ ਦਿੱਤੀ ਸੀਗੀ ਅੱਜ 5 ਤੋਂ 6000 ਰੁਪਇਆ ਹਰ ਘਰ ਦਾ ਜਿਹੜਾ ਆ ਉਹ ਬਿਜਲੀ ਦਾ ਬਚ ਰਿਆ ਵੱਡੀ ਵੱਡੀ ਗਰੰਟੀ ਸੀਗੀ ਤਾਂ ਔਰ ਉਹ ਵੀ ਕਦੋਂ ਛਿਰੂ ਕੀਤੀ ਨਹੀਂ ਤਾਂ ਸਰਕਾਰਾਂ ਦੇ 4-4 ਸਾਲ ਸੁੱਤੀਆਂ ਰਹਿੰਦੀਆਂ ਨੇ ਮਹਿਜ਼ 3 ਮਹੀਨੇ ਚ April May ਦੇ ਵਿੱਚ April March ਦੇ ਵਿੱਚ ਆਪਣੀ ਸਰਕਾਰ ਬਣੀ ਜੀ 1 ਜੁਲਾਈ ਤੋਂ ਅਸੀਂ ਜਿਹੜੀ ਆ ਉਹ 600 ਯੂਨਟ ਬਿਜਲੀ ਹਰ ਘਰ ਦੇ ਵਿੱਚ ਫ੍ਰੀ ਦੇ ਦਿੱਤੀ ਸੀਗੀ ਸੋ ਮਹ ਲਕ ਲੈਣ ਦੀ ਗੱਲ ਕੀਤੀ ਸੀਗੀ ਉਹ ਵੀ ਭਰਾਏ ਸਕੂਲ ਆਫ ਐਮੀਨੈਂਸੀ ਵੀ ਭਰਾਏ ਇੱਕ ਗਰੰਟੀ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਂਗੇ ਅਸੀਂ ਕੋਈ ਮੁਕਰ ਥੋੜੀ ਨਹੀਂ ਰਹੇ ਆ ਵੀ ਅਸੀਂ ਗਰੰਟੀ ਪੂਰੀ ਨਹੀਂ ਕਰਿਆ ਇੱਕ ਰਹਿੰਦੀ ਆ ਉਹ ਵੀ ਪੂਰੀ ਕਰਦੇ ਆਂਗੇ ਕੋਈ ਗਰੰਟੀਆਂ ਇਹੋ ਜੀਆਂ ਵੀ ਸੀਗੀਆਂ ਜਿਹੜੀਆਂ ਦਿੱਤੀਆਂ ਨਹੀਂ ਸੀਗੀਆਂ ਉਹ ਵੀ ਪੂਰੀਆਂ ਹੋਈਆਂ ਸੜਕਾ ਸੁਰੱਖਿਆ ਫੋਰਸ ਦੀ ਕੋਈ ਗਰੰਟੀ ਦਿੱਤੀ ਸੀਗੀ ਉਹ ਵੀ ਪੂਰੀ ਹੋ ਗਈ ਟੋਲ ਪਲਾਜ਼ਾ ਟੋਲ ਪਲਾਜ਼ੇ ਅਸੀਂ ਵੀ ਬੰਦ ਕਰ ਦਿੱਤੇ ਉਹ ਕੋਈ ਗਰੰਟੀ ਥੋੜੀ ਦਿੱਤੀ ਸੀਗੀ ਨੈਰੀ ਪਾਣੀ ਖੇਤਾਂ ਦੇ ਵਿੱਚ ਪਹੁੰਚਦਾ 21% ਸੀਗਾ ਅੱਜ 62% ਤੱਕ ਪਹੁੰਚ ਗਿਆ ਠੀਕ ਹੈ ਸਾਨੂੰ ਸਾਰੀਆਂ ਚੀਜ਼ਾਂ ਵੱਲ ਬੈਲੈਂਸ ਰੱਖਣਾ ਚਾਹੀਦਾ ਤਿਆਰ ਕਰਨਾ ਚਾਹੀਦਾ ਇਹ ਜਿਹੜੀ ਗਰੰਟੀ ਹੈ ਇਹ ਵੀ ਜਲਦ ਪੂਰੀ ਕਰ ਦੇਣਾ ਸਰ ਇੱਕ ਮਿੰਟ ਇੱਕ ਇਸ ਤੋਂ ਲੱਗਦਾ ਜਿਹੜੀ ਹੜਾਂ ਆਂਦੀ ਹੈ ਰਾਬੀ ਅੱਜ ਫੇਰ ਪ੍ਰਸਾਦ ਬੜੀ ਹੋ ਰਹੀ ਕਿਉਂਕਿ ਤੁਸੀਂ ਜ਼ਿਲ੍ਹੇ ਦਿਓ ਇੱਕ ਰਾਬੀ ਇੱਕ ਪਾਸੇ ਪਿਆਸ ਆ ਤੁਹਾਡੀ ਪ੍ਰਸ਼ਾਸਨ ਹੋਈ ਮੀਟਿੰਗ ਸੀਐਮ ਸਾਹਿਬ ਨਾਲ ਇਸ ਪਾਸੇ ਤੁਹਾਡੀ ਦੇਖੋ ਜੀ ਸਾਡੇ ਸਾਡੀਆਂ ਤਿਆਰੀਆਂ ਨੇ ਸਾਡੇ ਸਾਰੇ ਮੰਤਰੀ ਸਾਹਿਬਾਨ ਐਮਐਲਏ ਸਾਹਿਬਾਨ ਫੀਲਡ ਦੇ ਵਿੱਚ ਨੇ ਮੈਂ ਵੀ ਇਸ ਤੋਂ ਬਾਅਦ ਤਰਨ ਤਰਨ ਜਾ ਰਿਹਾ ਮੇਰੀ ਵੀ ਉਥੇ ਡਿਊਟੀ ਆ ਅਸੀਂ ਸਾਰੇ 3:30 हां ਸਾਡੇ ਚਾਰ ਅਫਸਰ ਲੈ ਕੇ ਦਾਵੀ ਤੇ ਜਾ ਰਹੇ ਹਾਂ ਇਹ ਵੀ ਜਾ ਰਹੇ ਨੇ ਅਸੀਂ ਸਾਰਾ ਉਹਦੇ ਤੇ ਪੂਰੀ ਨਿਗਾਹ ਜੜੀ ਆ ਉਹ ਰੱਖੀ ਹੋਈ ਆ ਔਰ ਰਾਹਤ ਕਾਰ ਜਿਹੜੇ ਨੇ ਉਹਦੇ ਵਿੱਚ ਪੂਰੇ ਜਿਹੜੇ ਆ ਅਸੀਂ ਕਰ ਰਹੇ ਆ ਔਰ ਦਵਾਈਆਂ ਦਾ ਪ੍ਰਬੰਧ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਜਾਂ ਰਾਸ਼ਨ ਦਾ ਪ੍ਰਬੰਧ ਅਸੀਂ ਹਰ ਹੜ ਪੀੜਤ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਪਹੁੰਚਾ ਰਹੇ ਹਾਂ